ਇਹ ਮੈਂ ਜਿਹੜੀ ਵੀਡੀਓ ਹੈਗੀ ਹੈ, ਇਹ ਜਿਹੜਾ ਇਨਸੀਡੈਂਟ ਅੱਜ ਸਵੇਰੇ ਭੁੱਚੋ ਮੰਡੀ ਦੇ ਵਿੱਚ ਹੋਇਆ, ਉਹਦੀ ਕਲੈਰੀਫਿਕੇਸ਼ਨ ਵਾਸਤੇ ਬਣਾਈ ਜਾ ਰਹੀ ਹੈ ਜੀ। ਅੱਜ ਹੋਇਆ ਇਹ ਹੈ ਕਿ ਜਿਹੜੇ ਅਕਿਊਜ਼ਡ ਹੈਗੇ ਨੇ ਚਾਰ, ਤੇ ਇਹਨਾਂ ਦੀ ਜਿਹੜੀ ਮੰਡੀ ਦੇ ਲੋਕ ਹੈਗੇ ਆ, ਉਹਨਾਂ ਦੀ ਆਪਸ 'ਚ ਕੋਈ ਤਕਰਾਰਬਾਜ਼ੀ ਸੀਗੀ, ਪ੍ਰੋਬਲਮ ਸੀਗੀ, ਜੋ ਇਹਨਾਂ ਨੇ ਆਪਸ ਦੇ ਵਿੱਚ ਇਹਨਾਂ ਦੀ ਕੱਲ੍ਹ ਰਾਤ ਨੂੰ ਕੋਈ ਕਹਾ ਸੁਣੀ ਹੋਈ ਸੀਗੀ। ਉਸ ਸੰਬੰਧ ਵਿੱਚ ਜਿਹੜੇ ਮੰਡੀ ਵਾਸੀ ਹੈਗੇ ਆ, ਉਹ ਆਪਣੀ ਜਿਹੜੀ ਹੈ ਵਰਜਨ ਹੈਗੀ ਹੈ, ਕੰਪਲੇਂਟ ਹੈਗੀ ਹੈ, ਉਹ ਚੌਂਕੀ ਲਿਖਾਉਣ ਆਏ ਸੀਗੇ। ਜੋ ਇਹ ਅਕਿਊਜ਼ਡ ਹੈਗੇ ਨੇ, ਇਹ ਉਹਨਾਂ ਦੀ ਆਪਸ ਲਾਗਤਬਾਜ਼ੀ ਕਾਰਨ ਉਹ ਇੱਥੇ ਇਹਨਾਂ ਦੇ ਨਾਲ ਲੜਾਈ ਝਗੜਾ ਕਰਨ ਦੀ ਨੀਅਤ ਦੇ ਨਾਲ ਆਏ ਸੀਗੇ। ਜੋ ਇਹ ਵਰਜਨ ਚੱਲ ਰਿਹਾ ਹੈਗਾ ਵੀ ਇਹਨਾਂ ਨੇ ਐਮਐਲਏ ਸਾਹਿਬ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਫਾਲਸ ਹੈ। ਅਸਲੀਅਤ ਇਹ ਹੈ ਕਿ ਐਮਐਲਏ ਸਾਹਿਬ ਮੰਡੀ ਵਾਸੀਆਂ ਦੀ ਗੱਲ ਸੁਣਨ ਵਾਸਤੇ ਆਏ ਸੀਗੇ, ਜੋ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਜਿਹੜੇ ਇਹ ਅਕਿਊਜ਼ਡ ਹੈਗੇ ਆ, ਜਗਜੀਤ ਸਿੰਘ, ਸੇਵਕ ਸਿੰਘ, ਗੁਰਦਾਸ ਸਿੰਘ, ਤੇ ਇਹਨਾਂ ਨੇ ਜਿਹੜਾ ਹੈਗਾ ਇਹ ਆ ਕੇ ਲੜਾਈ ਝਗੜਾ ਕੀਤਾ ਹੈਗਾ, ਤੇ ਜਗਜੀਤ ਸਿੰਘ ਨੇ ਜਿਹੜਾ ਆਪਣਾ ਲਾਇਸੈਂਸੀ ਰਿਵਾਲਵਰ ਹੈਗਾ, ਉਹਦੇ ਨਾਲ ਫਾਇਰ ਵੀ ਓਪਨ ਕੀਤਾ ਹੈ। ਜੋ ਇਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ, FIR register ਕਰ ਰਹੇ ਹਾਂ, ਤੇ ਇਹ ਕਲੈਰੀਫਾਈ ਅਸੀਂ ਕਰਨਾ ਚਾਹੁੰਦੇ ਹਾਂ ਕਿ ਐਮਐਲਏ ਸਾਹਿਬ ਦਾ ਕੋਈ ਇਹਦੇ 'ਚ ਇਨਵੋਲਵਮੈਂਟ ਨਹੀਂ ਸੀ, ਨਾ ਕੋਈ ਉਹਨਾਂ ਤੇ ਅਟੈਕ ਕੀਤਾ ਗਿਆ ਹੈਗਾ।